ਫੜੀ ਨਹੀਂ ਜਾਂਦੀ, ਰਾਜੀਨਾਮੇ ਹੋ ਜਾਂਦੇ ਐ, ਪਰ ਅੜੀ ਨਹੀਂ ਜਾਂਦੀ। ਉਧਰਲੇ ਪਾਸੇ 12ਵਾਂ ਸਾਲ ਹੈ, ਲਗਾਤਾਰ 11 ਝੰਡੀਆਂ ਜਿੱਤੀਆਂ। ਜੇ ਅੱਜ ਦੀ ਵੀ ਝੰਡੀ ਜੱਸਾ ਜਿੱਤਦਾ ਤੇ 12 ਸਾਲ ਹੋ ਜਾਣੇ ਐ। ਇੱਕ ਪਾਸੇ ਸਾਗਰ ਹੈ, ਉੱਪਰਲੇ ਪਾਸੇ ਜੱਸਾ ਹੈ। ਬਈ ਦੋਨਾਂ ਮੱਲਾਂ ਨੂੰ ਪਿਆਰ ਕਰਦੇ ਹੋ ਤੇ ਇੱਕ ਵਾਰੀ ਦੋਨਾਂ ਪਹਿਲਵਾਨਾਂ ਲਈ ਤਾੜੀ ਜ਼ੋਰਦਾਰ।
ਲਓ ਸਾਹਮਣੇ ਕਹਿੰਦੇ ਉੱਪਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ, ਥੱਲੜੇ ਪਾਸੇ ਸਾਗਰ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਅੱਜ ਦੀ ਇਹ ਟੌਪ ਦੀ ਕੁਸ਼ਤੀ ਚੱਲ ਰਹੀ ਇਹਨਾਂ ਮੱਲਾਂ ਦੇ ਦਰਮਿਆਨ। ਆਓ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ ਕਿ ਸੂਰਮੇ ਦਾ ਜਾਂਦਾ ਨਹੀਂ ਤਖਤ ਮੱਲਿਆ, ਬੁਲਟਾਂ ਤੇ ਮਾਰ ਕੇ ਪਟਾਕੇ ਵੱਲਿਆ, ਗੋਗਲੇ ਦਾ ਟੈਗ ਲੱਗਿਆ ਉਹਦੇ ਮੋਢਿਆਂ ਤੇ, ਪੈਸਿਆਂ ਦੇ ਹੋ ਜੇ ਜਿਹੜਾ ਮੀਆਂ ਗੱਭਰੂ, ਉਹਨੇ ਕਿੱਥੋਂ ਜਿੱਤਣਾ ਲਾਹੌਰ ਸ਼ਹਿਰ ਨੂੰ। ਰਾਸ਼ੀਆਂ ਤੇ ਜਿਹੜਾ ਕਰੇ ਯਕੀਨ ਗੱਭਰੂ, ਯਾਰੀਆਂ ਦੇ ਪੇਪਰਾਂ 'ਚ ਪਾਸ ਹੁੰਦੇ ਨਹੀਂ, ਸੱਪਾਂ ਵਾਲੀ ਗੇਮ ਦੇ
ਸ਼ੌਕੀਨ ਗੱਭਰੂ। ਅੱਜ ਕੱਲ੍ਹ ਦੌਰ ਹੀ ਕੁਝ ਹੋਰ ਹੋ ਗਿਆ ਹੈ। ਸਾਗਰ ਉੱਠ ਮੱਲ, ਕਿਉਂਕਿ ਵੱਡਾ ਮੱਲ ਹੈ ਇਹ ਪੱਟੀ ਵਾਲਾ ਜੱਸਾ, ਦੂਸਰੇ ਪਾਸੇ ਸਾਗਰ ਰਾਜਧਾਨੀ ਦਿੱਲੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈਪੀ ਵੀਰੇ ਦਾ, ਇਟਲੀ ਵਾਲੇ ਦਾ, ਜਿਹਨੇ ਤਰਨ ਨੂੰ ਅੱਜ 2 ਕਿਲੋ ਦੇਸੀ ਘੀ ਦੇ ਨਾਲ ਮਾਨ ਸਨਮਾਨ ਦਿੱਤਾ ਹੈ। 19 ਤਰੀਕ ਹੈ, ਰਾਮਪੁਰ ਵਿਲੋ ਦਾ ਬਹੁਤ ਵੱਡਾ ਜਿਹੜਾ ਦੰਗਲ ਛਿੰਝ ਮੇਲਾ, ਆਪ ਸਭ ਨੂੰ ਪਿਆਰ ਭਰੇ ਸੱਦੇ ਹੈ। ਔਰ 19 ਤਰੀਕ ਹੈ ਸਪਰੋਲ ਨੰਗਲ ਦਾ ਬਹੁਤ ਵੱਡਾ ਦੰਗਲ ਜਿਹੜਾ ਆਪ ਸਭ ਨੂੰ ਪਿਆਰ ਭਰੇ ਸੱਦੇ ਹੈ। 23 ਤਰੀਕ ਨੂੰ ਦੇਲੋਵਾਲ ਕਲਾਂ, 24 ਤਰੀਕ ਨੂੰ ਜੱਟਾਂ ਮੱਲੇ ਨਵਾਂ ਸ਼ਹਿਰ ਦਾ ਬਹੁਤ ਹੀ ਵੱਡਾ ਦੰਗਲ ਹੈ ਔਰ ਸਭ ਨੂੰ ਪਿਆਰ ਭਰੇ ਸੱਦੇ। ਪਰ ਉੱਪਰਲੇ ਪਾਸੇ ਜੱਸਾ, ਹੇਠਲੇ ਪਾਸੇ ਸਾਗਰ।
ਲਓ ਸਿਰੇ ਦੀ ਕੁਸ਼ਤੀ ਸਾਹਮਣੇ ਦੇਖਾਂਗੇ ਕੌਣ ਜਿੱਤਦਾ ਹੈ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਹੀਰੇ ਪਰਖੀ ਦੇ ਨਹੀਂ ਕਬਾੜੀਆਂ ਤੋਂ, ਜਾਣੇ ਜੋਰੀ ਕੀਮਤ ਤੋਲਿਆਂ ਦੀ, ਭਰੇ ਹੋਣ ਬਹੁਤਾ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਥੋਥੇ ਛੋਲਿਆਂ ਦੀ। ਸੱਚੀ ਗੱਲ ਸਮਾਂ ਸਮਰੱਥ ਹੁੰਦਾ, ਲਿਪੇ ਬਿਨਾਂ ਕੀ ਜੂਨ ਭੜੋਲਿਆਂ ਦੀ। ਸੰਧੂ ਘਰਾਂ ਦੇ ਘਰ ਬਰਬਾਦ ਹੋਵਣ, ਉਹ ਮਾੜੀ ਹੁੰਦੀ ਹੈ ਆਦਤ ਓਹਲਿਆਂ ਦੀ। ਪਰ ਸਾਹਮਣੇ ਦੇਖਾਂਗੇ ਜੱਸਾ ਪਹਿਲਵਾਨ ਜੀ ਪੱਟੀ, ਜਿਹਨੇ 11 ਸਾਲ ਇਸ ਨਗਰ ਦੇ ਵਿੱਚ ਝੰਡੀਆਂ ਜਿੱਤੀਆਂ ਨੇ ਤੇ ਅੱਜ ਦੀ ਝੰਡੀ ਦਾ ਜਿੱਤ ਹਾਰ ਦਾ ਜਿਹੜਾ ਸਮਾਂ ਐਨ ਕਹਿੰਦੇ ਹੱਥ ਮਾਲਕ ਦੇ ਹੈ। ਪਰ ਸਾਹਮਣੇ ਦੇਖਾਂਗੇ ਉੱਪਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਤੇ ਥੱਲੜੇ ਪਾਸੇ ਸਾਹਮਣੇ ਦੇਖਾਂਗੇ ਸਾਗਰ ਪਹਿਲਵਾਨ ਜੀ
ਰਾਜਧਾਨੀ ਦਿੱਲੀ। ਆਹ ਸਾਹਮਣੇ ਪਰ ਇੱਥੇ ਕੁਸ਼ਤੀ ਕਹਿੰਦੇ ਕਿ ਨਹੀਂ ਦਿੱਤੀ ਜਾਵੇਗੀ। ਫੇਰ ਜਿੱਤ ਲੈ, ਰੱਖ ਹੌਸਲਾ, ਅਜੇ ਵੀ ਟਾਈਸਨ ਨਹੀਂ ਬਣਦਾ ਕੁਸ਼ਤੀ।
ਚੱਲਦੀ ਕੁਸ਼ਤੀ ਜੱਸਾ ਪਹਿਲਵਾਨ ਜੀ ਪੇਂਡੂ। ਜੱਸਾ ਸਾਹਮਣੇ ਕਹਿੰਦੇ ਯੁੱਧ।
ਮੁਬਾਰਕਬਾਦ ਹੈ, 12 ਸਾਲ ਜਿਹੜੀ, ਹਾਂਜੀ।
ਜੱਸਾ ਪਹਿਲਵਾਨ ਜੀ ਪੇਂਡੂ ਆਖਾਂਗੇ, ਜਿਹਨੇ 12 ਸਾਲ ਇਸ ਨਗਰ ਦੇ ਵਿੱਚ ਸੇਵਾ ਨਿਭਾਈ। ਆਓ ਜੱਸਾ ਪਹਿਲਵਾਨ ਜੀ ਪੱਟੀ ਜੇਤੂ, ਲੈ ਵੀ ਮੁੰਡੇ ਲਈ ਤਾੜੀ ਮਾਰ ਦਿਓ ਜ਼ੋਰਦਾਰ ਮੱਲ ਦੇ ਲਈ।
ਲੋ ਜੀ, ਜੱਸਾ ਪੱਟੀ ਜਿੱਤ ਗਿਆ ਪਿੰਡ ਜਗਜੀਤਪੁਰ ਹਰਬੰਸਪੁਰ ਦਾ ਛਿੰਝ ਮੇਲੇ ਵਿੱਚ।
ਹਾਂ।